partition meseum ਅੰਮ੍ਰਿਤਸਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ, ਜਿਹੜੇ ਕਿ ਭਾਰਤ ਪਾਕਿਸਤਾਨ ਵੰਡ ਵੇਲੇ ਦੀਆਂ ਤੁਹਾਨੂੰ ਜਿਹੜੀਆਂ ਉਹ ਤਸਵੀਰਾਂ ਜਿਹੜੀਆਂ ਭਾਵੁਕ ਕਰ ਦੇਣਗੀਆਂ।
ਤੇ ਲੋਕੀ ਜਦੋਂ ਅੰਦਰ ਚੀਜ਼ਾਂ ਨੂੰ ਵੇਖਦੇ ਆ, ਉਹ ਬਹੁਤ ਜ਼ਿਆਦਾ ਭਾਵੁਕ ਹੁੰਦੇ ਆ, ਕਿਉਂਕਿ ਚੀਜ਼ਾਂ ਹੀ ਉੱਦਾਂ ਦੀਆਂ। ਲੋਕਾਂ ਨੇ ਸਾਨੂੰ ਆਪਣੀਆਂ ਚੀਜ਼ਾਂ, ਪਰਸਨਲ ਚੀਜ਼ਾਂ ਦਿੱਤੀਆਂ ਹੋਈਆਂ, ਜਿਹੜੀਆਂ ਵੰਡ ਦੇ ਦੌਰਾਨ ਉਹ ਆਪਣੇ ਨਾਲ ਲੈ ਕੇ ਆਏ ਸੀ। ਬਿਲਕੁਲ, ਇਹ ਬਾਹਰ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ, ਇਹ ਸਾਰੇ partition ਸਰਵਾਈਵਰਸ ਹੀ ਨੇ ਤੇ ਉਹਨਾਂ ਨੇ ਆਪ ਖਿਚਵਾਈਆਂ ਫੋਟੋਆਂ ਸਾਡੇ ਕੋਲ, ਕਿਉਂਕਿ ਉਹ ਇੰਨਾ ਜ਼ਿਆਦਾ ਯਾਦ ਕਰਦੇ ਆ ਉਹ ਵੇਲੇ ਨੂੰ ਕਿ ਜਦੋਂ ਸਾਡੇ ਨਾਲ ਗੱਲ ਕਰਦੇ ਆ ਤੇ ਉਹ ਬਹੁਤ ਹੀ ਜ਼ਿਆਦਾ ਭਾਵੁਕ ਹੁੰਦੇ ਆ। ਉਹ ਕਹਿੰਦੇ ਕਿ ਜਦੋਂ ਅਸੀਂ ਸੌਂਦੇ ਹਾਂ ਰਾਤੀ, ਸਾਨੂੰ ਆਪਣਾ ਘਰ ਯਾਦ ਆਉਂਦਾ, ਸਾਨੂੰ ਆਪਣਾ ਉਹੀ ਘਰ ਯਾਦ ਆਉਂਦਾ ਹੈ ਜਿੱਥੇ ਅਸੀਂ ਆਪਣਾ ਬਚਪਨ ਕੱਢਿਆ। ਤੇ ਸਾਡੇ ਕੋਲ ਉਹਨਾਂ ਦੀਆਂ ਫੋਟੋਆਂ, ਉਹਨਾਂ ਨੇ ਆਪਣੀਆਂ ਜਿੱਦਾਂ ਪਤੀਲੇ ਲੈ ਕੇ ਆਏ ਨਾਲ ਚੁੱਕ ਕੇ, ਸਾਨੂੰ ਪਤੀਲੇ ਦਿੱਤੇ ਹੋਏ ਨੇ, ਆਪਣੇ ਪੁਰਾਣੇ ਕੱਪੜੇ ਦਿੱਤੇ ਹੋਏ ਨੇ, ਸੰਦੂਕ ਜਿਹੜੇ ਨਾਲ ਚੁੱਕ ਕੇ ਲੈ ਕੇ ਆਏ ਉਹ ਦਿੱਤੇ ਹੋਏ ਨੇ। ਕਿਉਂਕਿ ਉਸ ਟਾਈਮ ਉੱਥੇ ਲੋਕੀ ਕਹਿੰਦੇ ਕਿ ਅਸੀਂ ਬੜੇ ਅਮੀਰ ਸੀ, ਸਾਡੇ ਕੋਲ ਇੰਨੇ ਘੋੜੇ ਹੁੰਦੇ ਸੀ, ਸਾਡੇ ਕੋਲ ਬਲਦ, ਸਾਡੇ ਕੋਲ ਇੰਨੀਆਂ ਗਾਵਾਂ ਹੁੰਦੀਆਂ ਸੀ, ਜ਼ਮੀਨਾਂ ਬੜੀਆਂ ਸੀ, ਅਸੀਂ ਕਿਤੇ ਕਣਕਾਂ ਲਾ ਕੇ ਆਏ ਹੋਏ ਸੀ। ਤੇ ਇੱਥੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹੁਣ ਤਾਂ ਅਸੀਂ ਵਾਪਸ ਨਹੀਂ ਜਾ ਪਾਉਣਾ, ਫਿਰ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਬੜੀ ਮੁਸ਼ਕਲਾਂ ਦੇ ਨਾਲ ਸਟਾਰਟ ਕੀਤਾ। ਇਹ meseum ਇੱਕ ਇੱਕ ਐਗਜ਼ਾਮਪਲ ਹੀ ਦਿੰਦਾ ਸਾਰਿਆਂ ਨੂੰ ਕਿ ਵੀ ਜੋ ਹੋ ਗਿਆ ਉਹ ਹੋ ਗਿਆ, ਹੁਣ ਅੱਗੇ ਅਸੀਂ ਭੈਣਾਂ ਭਰਾਵਾਂ ਵਾਂਗੂ ਰਹਿਣਾ, ਪਿਆਰ ਦੇ ਨਾਲ ਰਹਿਣਾ, ਸ਼ਾਂਤੀ ਦੇ ਨਾਲ ਰਹਿਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਅੱਜ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ partition meseum ਅੰਮ੍ਰਿਤਸਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ, ਜਿਹੜੇ ਕਿ ਭਾਰਤ ਪਾਕਿਸਤਾਨ ਵੰਡ ਵੇਲੇ ਦੀਆਂ ਤੁਹਾਨੂੰ ਜਿਹੜੀਆਂ ਉਹ ਤਸਵੀਰਾਂ ਜਿਹੜੀਆਂ ਭਾਵੁਕ ਕਰ ਦੇਣਗੀਆਂ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਕੱਲੀ ਕੱਲੀ ਜਿਹੜੀ ਤਸਵੀਰ ਹੈ ਤੁਹਾਨੂੰ ਭਾਵੁਕ ਕਰ ਦੇਗੀ। ਇਹ ਅੰਮ੍ਰਿਤਸਰ ਦੇ ਛੇਹਰਟੇ ਦੀ ਜਿਹੜੀ ਕਿ ਇਹ ਤਸਵੀਰ ਆ, ਤੁਸੀਂ ਦੇਖ ਸਕਦੇ ਹੋ ਰੇਲਵੇ ਸਟੇਸ਼ਨ ਦੀ, ਅਤੇ ਉਸ ਵਕਤ ਦੀਆਂ ਜਿਹੜੀਆਂ ਤਸਵੀਰਾਂ ਜਿਹੜੇ ਕਿ ਭਾਰਤ ਪਾਕਿਸਤਾਨ ਵੰਡ ਵੇਲੇ ਜਿਹੜੇ ਕਿ ਪਾਕਿਸਤਾਨ ਤੋਂ ਇੱਧਰ ਆਏ ਸੀ, ਉਹਨਾਂ ਦੀ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਇੱਕ ਬਜ਼ੁਰਗ ਜਿਹੜਾ ਕਿ ਗੱਡੇ ਤੇ ਜਿਹੜਾ ਕਿ ਉਸ ਟਾਈਮ ਦੇ ਜਿਹੜਾ ਘਰਾਂ ਵਿੱਚੋਂ, ਹਵੇਲੀਆਂ ਵਿੱਚੋਂ ਆ ਰਿਹਾ ਵਾ, ਉਸ ਟਾਈਮ ਦੀ ਜਿਹੜੀ ਸਮੇਂ ਦੀ ਖਿੱਚੀਆਂ ਤਸਵੀਰਾਂ ਤੁਹਾਨੂੰ ਮਨ ਭਾਵੁਕ ਕਰ ਦੇਣਗੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਭਾਰਤ ਦੀਆਂ ਉਸ ਟਾਈਮ ਦੀਆਂ ਤਸਵੀਰਾਂ ਨੇ ਜਿਹੜੇ ਕਿ partition meseum ਦੀਆਂ। ਤੁਸੀਂ ਦੇਖ ਸਕਦੇ ਹੋ ਪੁਰਾਣੇ ਬਜ਼ੁਰਗਾਂ ਨੂੰ ਵੇਖ ਕੇ ਅੱਜ ਵੀ ਕਿਤੇ ਪਾਕਿਸਤਾਨ ਦਾ ਉਹ ਵੇਲਾ ਜਿਹੜਾ ਯਾਦ ਆ ਜਾਂਦਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਲਾਹੌਰ ਦਾ ਜਿਹੜਾ ਕਿ ਲੋਹਾਰ ਦਾ ਕੰਮ ਕਰ ਰਿਹਾ ਬਜ਼ੁਰਗ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਮਿਹਨਤਕਸ਼ ਲੋਕ ਸੀ ਉਸ ਵਕਤ ਦੇ। ਇਹ ਤਸਵੀਰਾਂ ਵੇਖ ਕੇ ਤੁਹਾਨੂੰ ਜਿਹੜਾ ਮਨ ਜਿਹੜਾ ਤੁਹਾਡਾ ਭਾਵੁਕ ਹੋ ਜਾਏਗਾ। ਤੁਸੀਂ ਦੇਖ ਸਕਦੇ ਹੋ ਬੇਬੇ ਦੀਆਂ ਅੱਜ ਵੀ ਤਸਵੀਰਾਂ ਵੇਖ ਕੇ ਕਿਤੇ ਉਹ ਵੇਲਾ ਜਿਹੜਾ ਵਕਤ ਜਿਹੜਾ ਉਹ ਯਾਦ ਆਉਂਦਾ ਵਾ। ਭਾਰਤ ਤੇ ਪਾਕਿਸਤਾਨ ਦੇ ਵੰਡ ਵੰਡ ਵੇਲੇ ਦੀਆਂ ਜਿਹੜੀ ਕਿ ਤਸਵੀਰਾਂ ਨੇ, ਇਹ ਤਸਵੀਰਾਂ ਵੇਖ ਕੇ ਤੁਹਾਡਾ ਵੀ ਕਿਤੇ ਹਿਰਦਾ ਜਿਹੜਾ ਵਲੂੰਧਰਿਆ ਜਾਵੇਗਾ ਅਤੇ ਤੁਸੀਂ ਵੀ ਕਦੀ ਭਾਵੁਕ ਹੋ ਜਾਓਗੇ ਇਸ ਤਸਵੀਰਾਂ ਵੇਖ ਕੇ। ਅੰਦਰ ਚੱਲਾਂਗੇ, ਅੰਦਰ ਜਾ ਕੇ ਤੁਹਾਨੂੰ ਕੱਲੀ ਕੱਲੀ ਜਿਹੜੀ ਤਸਵੀਰ ਦੇ ਨਾਲ ਜਿਹੜੀ ਸਾਂਝੀ ਕਰਾਂਗੇ, ਜਿਹੜੇ ਕਿ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਵਾ punjab ਸਰਕਾਰ ਵੱਲੋਂ। ਇਹ ਜਿਹੜਾ meseum ਖੋਲ੍ਹ ਕੇ ਇੱਕ ਵਾਰੀ ਫਿਰ ਤੋਂ ਜਿਹੜੀਆਂ ਅੱਖਾਂ ਤੁਹਾਡੀਆਂ ਨਰਮ ਹੋ ਜਾਣਗੀਆਂ, ਤੁਹਾਨੂੰ ਇੱਕ ਵਾਰੀ ਫਿਰ ਤੋਂ ਜਿਹੜੇ ਤੁਹਾਡੇ ਜ਼ਖਮ ਜਿਹੜੇ ਹਰੇ ਹੋ ਜਾਣਗੇ, ਕਿਉਂਕਿ ਇਹ partition meseum ਉਸ ਵਕਤ ਦਾ ਵਾ। ਤੁਸੀਂ ਦੇਖ ਸਕਦੇ ਹੋ ਹਿੰਦੀ, ਇੰਗਲਿਸ਼, ਪੰਜਾਬੀ ਤੇ ਉਰਦੂ ਵਿੱਚ ਵੀ ਜਿਹੜਾ ਇਹ ਦਰਸਾਇਆ ਗਿਆ ਵਾ। ਅਤੇ ਖਾਸ ਕਰਕੇ ਜਿਹੜੇ ਸੈਲਾਨੀ ਨੇ ਜਿਹੜੇ ਅ, ਦੇਸਾਂ ਵਿਦੇਸ਼ਾਂ ਤੋਂ ਇੱਥੇ ਆਉਂਦੇ ਨੇ ਇਸ meseum ਨੂੰ ਦੇਖਣ ਵਾਸਤੇ ਅਤੇ ਉਹਨਾਂ ਦੀਆਂ ਯਾਦਾਂ ਜਿਹੜੀਆਂ ਇੱਕ ਵਾਰੀ ਫਿਰ ਤੋਂ ਜਿਹੜੀਆਂ ਤਾਜ਼ੀਆਂ ਹੋ ਜਾਂਦੀਆਂ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਕੱਲੀ ਕੱਲੀ ਤਸਵੀਰ ਤੁਹਾਨੂੰ ਸਾਂਝੀ ਕਰਾਂਗੇ ਅੰਮ੍ਰਿਤਸਰ ਦੇ partition ਦੀਆਂ। ਤੇ ਅੰਦਰ ਚੱਲਦੇ, ਅੰਦਰ ਜਾ ਕੇ ਗੱਲਬਾਤ ਵੀ ਕਰਾਂਗੇ। ਅੰਦਰ ਜਿਹੜੇ ਉੱਥੋਂ ਦੇ ਮੇਨ ਸੰਚਾਲਕ ਨੇ, ਜਿਹੜੇ ਇੱਥੋਂ ਦੇ ਪ੍ਰਬੰਧਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਉਹਨਾਂ ਨੂੰ ਇਹਨਾਂ ਦੇ ਇਤਿਹਾਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਇੱਥੋਂ ਦੇ meseum ਦੇ ਜਿਹੜੇ ਕਿ ਮੈਨੇਜਰ ਨੇ ਮੈਡਮ, ਉਹਨਾਂ ਨਾਲ ਗੱਲਬਾਤ ਕਰਦੇ ਆ। ਮੈਮ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਵਿੰਦਰ ਕੌਰ ਹੈ।
ਅ, ਰਾਜਵਿੰਦਰ ਜੀ, ਅ, ਭਾਰਤ ਪਾਕਿਸਤਾਨ ਵੰਡ ਵੇਲੇ ਦਾ ਜਿਹੜਾ meseum ਬਣਾਇਆ ਗਿਆ ਵਾ, ਅ, ਕੀ ਕੀ ਦਿਖਾਇਆ ਗਿਆ ਇਸ meseum ਵਿੱਚ? ਤੇ ਜੇ ਗੱਲ ਕਰੀਏ ਸੈਲਾਨੀਆਂ ਦੀ, ਰੋਜ਼ ਕਿੰਨੇ ਕੁ ਸੈਲਾਨੀ ਇੱਥੇ ਆ ਕੇ ਇਸ ਜਿਹੜੀਆਂ ਉਸ ਵਕਤ ਦੀਆਂ ਫੋਟੋਆਂ ਨੇ, ਉਸ ਵਕਤ ਦੀਆਂ ਵੀਡੀਓ ਨੇ ਜਾਂ ਉਸ ਵਕਤ ਦਾ ਸਮਾਨ ਨੇ, ਅ, ਕਿੰਨਾ ਕੁ ਵੇਖ ਕੇ ਜਿਹੜਾ ਮਨ ਨੂੰ ਭਾਵੁਕ ਹੋ ਜਾਂਦਾ?
ਅ, ਜੀ meseum ਦੇ ਵਿੱਚ ਜਿੱਦਾਂ ਕਿ ਇਹ ਦੱਸਿਆ ਕਿ ਉੱਨੀ ਸੌ ਸੰਤਾਲੀ ਦਾ meseum ਹੈ, ਭਾਰਤ ਪਾਕਿਸਤਾਨ ਦੀ ਵੰਡ ਦੇ ਉੱਤੇ meseum ਬਣਾਇਆ ਗਿਆ ਤੇ ਸਾਡੇ ਕੋਲ ਰੋਜ਼ ਦੇ ਦੋ ਹਜ਼ਾਰ ਤੋਂ ਉੱਪਰ ਲੋਕ ਆਉਂਦੇ ਨੇ ਔਰ ਵੀਕਐਂਡ ਦੇ ਵਿੱਚ ਤੇ ਸਾਡੇ ਕੋਲ ਤਿੰਨ ਹਜ਼ਾਰ, ਚਾਰ ਹਜ਼ਾਰ ਦੇ ਅਰਾਊਂਡ ਲੋਕੀ ਆ ਜਾਂਦੇ meseum ਦੇ ਵਿੱਚ। ਤੇ ਲੋਕੀ ਜਦੋਂ ਅੰਦਰ ਚੀਜ਼ਾਂ ਨੂੰ ਵੇਖਦੇ ਆ, ਉਹ ਬਹੁਤ ਜ਼ਿਆਦਾ ਭਾਵੁਕ ਹੁੰਦੇ ਆ, ਕਿਉਂਕਿ ਚੀਜ਼ਾਂ ਹੀ ਉੱਦਾਂ ਦੀਆਂ। ਲੋਕਾਂ ਨੇ ਸਾਨੂੰ ਆਪਣੀਆਂ ਚੀਜ਼ਾਂ, ਪਰਸਨਲ ਚੀਜ਼ਾਂ ਦਿੱਤੀਆਂ ਹੋਈਆਂ ਜਿਹੜੀਆਂ ਵੰਡ ਦੇ ਦੌਰਾਨ ਉਹ ਆਪਣੇ ਨਾਲ ਲੈ ਕੇ ਆਏ ਸੀ। ਤੇ ਜਦੋਂ ਵੰਡ ਦੇ ਦੌਰਾਨ ਕੋਈ ਆਪਣੇ ਨਾਲ ਕੋਈ ਚੀਜ਼ਾਂ ਲੈ ਕੇ ਆਵੇ, ਉਹ ਕਿੰਨੀਆਂ ਉਹਨਾਂ ਦੇ ਉਹਦੇ ਨਾਲ ਯਾਦਾਂ ਜੁੜੀਆਂ ਹੁੰਦੀਆਂ। ਲੋਕੀ ਪੜ੍ਹਦੇ ਆ, ਦੇਖਦੇ ਆ, ਬਹੁਤ ਜ਼ਿਆਦਾ ਭਾਵੁਕ ਹੁੰਦੇ ਆ ਤੇ ਸਮ ਟਾਈਮ ਸਾਡੇ ਕੋਲ ਇੱਥੇ ਵੀ ਆਉਂਦੇ ਆ, ਸਾਨੂੰ ਆ ਕੇ ਰਿਵਿਊਜ਼ ਵੀ ਦਿੰਦੇ ਆ ਕਿ meseum ਦੇ ਵਿੱਚ ਬਹੁਤ ਜ਼ਿਆਦਾ ਅੱਛਾ ਲੱਗਾ ਤੇ ਸਾਨੂੰ thank you ਕਰਕੇ ਜਾਂਦੇ ਕਿ ਤੁਸੀਂ ਇਹ meseum ਇੱਥੇ ਬਣਾਇਆ।
ਮੇਰੇ ਇਸ ਮੈਮ ਵੰਡ ਦੀ ਗੱਲ ਕੀਤੀ ਜਿਵੇਂ ਤੁਸੀਂ ਵੀ ਅ, ਕਈ ਲੋਕ ਆਪਣੀਆਂ ਯਾਦਾਂ ਜਿਹੜੀਆਂ ਵਾ ਲਹਿੰਦੇ punjab ਤੋਂ punjab 'ਚ, ਚੜ੍ਹਦੇ punjab 'ਚ ਲੈ ਕੇ ਨੇ, ਕੀ ਕੀ ਯਾਦਾਂ ਜਿਹੜੀਆਂ ਤੁਹਾਨੂੰ ਇੱਥੇ ਆ ਕੇ ਜਮ੍ਹਾਂ ਕਰਾ ਕੇ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅਸੀਂ ਦੇਖਦੇ ਵੀ ਜਦੋਂ ਅ, ਪੰਜਾਬੀ ਫਿਲਮਾਂ ਦੀ ਗੱਲ ਕਰੀਏ ਹਮੇਸ਼ਾ ਤੇ ਕਈ ਕਹਿੰਦੇ ਵੀ ਲਹਿੰਦੇ punjab ਦੇ ਅਸੀਂ ਮਿੱਟੀ ਲੈ ਕੇ ਆਏ ਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੁੰਦੀ ਹੈ?
ਇਹ ਸਾਡੇ ਕੋਲ ਉਦੋਂ ਦੀ ਮਿੱਟੀ ਸਾਡੇ ਕੋਲ ਹੈਗੀ ਹੈ ਤੇ ਅਸੀਂ ਇਹ 'ਚ ਐਗਰੀ ਕਰ ਸਕਦੇ ਹਾਂ, ਕਿਉਂਕਿ ਇੱਕ ਫੈਮਿਲੀ ਸੀ, ਉਹ ਗਏ ਸੀ ਉੱਧਰ ਤੇ ਉਹ ਮਿੱਟੀ ਉੱਥੋਂ ਦੀ ਲੈ ਕੇ ਆਏ, ਉੱਥੋਂ ਉਹ ਇੱਟ ਲੈ ਕੇ ਆਏ ਉੱਥੋਂ ਦੀ ਚੁੱਕ ਕੇ, ਨਾਲ ਮਿੱਟੀ ਲੈ ਕੇ ਆਏ, ਤੇ ਉਹ ਉਹਨਾਂ ਨੇ ਸਾਨੂੰ meseum ਦੇ ਵਿੱਚ ਵੀ ਦਿੱਤੀ ਹੋਈ ਹੈ। ਉਹ ਅਸੀਂ meseum ਦੇ ਵਿੱਚ ਸੰਭਾਲ ਕੇ ਰੱਖੀ ਹੈ ਕਿ ਲੋਕੀ ਉੱਧਰੋਂ ਆਉਣ ਤੇ ਆ ਕੇ ਉਹ ਚੀਜ਼ ਨੂੰ ਦੇਖਣ, ਕਿਉਂਕਿ ਉਹਨਾਂ ਦੇ ਫਾਦਰ ਇੱਕ ਟਾਈਮ 'ਤੇ ਬਿਮਾਰ ਹੋ ਗਏ ਤੇ ਉਸ ਟਾਈਮ ਲੋਕਾਂ ਨੂੰ ਹੁੰਦਾ ਨਾ ਕਿ ਮੈਂ ਉਹ ਫਲਾਣੇ ਫਲਾਣੇ ਹਕੀਮ ਤੋਂ ਠੀਕ ਹੋਊਂਗਾ, ਤੇ ਉਹ ਕਹਿੰਦੇ ਕਿ ਮੈਂ ਉਹ ਵਾਲੇ ਹਕੀਮ ਤੋਂ ਠੀਕ ਹੋਊਂਗਾ, ਤਾਂ ਉਦੋਂ ਤੱਕ ਤਾਂ ਵੰਡ ਹੋ ਗਈ ਸੀ। ਫਿਰ ਉਹਨਾਂ ਦੀ ਡਾਟਰ ਸੀ, ਉਹ ਗਏ, ਉਹਨਾਂ ਨੇ ਰਿਕੁਐਸਟ ਕੀਤੀ ਕਿ ਮੇਰੇ ਫਾਦਰ ਬਹੁਤ ਬਿਮਾਰ ਆ, ਮੈਂ ਉਹਨਾਂ ਨੂੰ ਹਕੀਮ ਨੂੰ ਮਿਲਣਾ ਜਾ ਕੇ। ਤੇ ਉਹ ਜਦੋਂ ਉੱਥੇ ਗਏ, ਉਹਨਾਂ ਨੇ ਹਕੀਮ ਨੂੰ ਮਿਲੇ, ਉਹਨਾਂ ਨੇ ਇੱਕ ਨਾ ਛੋਟੇ ਜਿਹੇ ਟੋਏ ਦੇ ਵਿੱਚ, ਖਿਡੌਣੇ ਦੇ ਵਿੱਚ ਉਹਨਾਂ ਨੂੰ ਇੱਕ ਦਵਾਈ ਬਣਾ ਕੇ ਦਿੱਤੀ। ਉਹਨਾਂ ਨੇ ਕਿਹਾ ਇਹਨਾਂ ਨੂੰ ਦੇ ਦੀ ਜਾ ਕੇ, ਇਹ ਉਸੇ ਟਾਈਮ ਠੀਕ ਹੋ ਜਾਣਗੇ। ਤੇ ਜਦੋਂ ਉਹ ਵਾਪਸੀ ਕਰ ਰਹੇ ਸੀ ਉੱਥੋਂ, ਉਹਨਾਂ ਨੇ ਉੱਥੋਂ ਦੀ ਮਿੱਟੀ ਲਿੱਤੀ ਆਪਣੇ ਪਿੰਡ ਦੀ, ਤੇ ਨਾਲ ਉੱਥੋਂ ਇੱਕ ਛੋਟੀ ਜਿਹੀ ਇੱਟ ਚੁੱਕੀ, ਤੇ ਨਾਲ ਉੱਥੋਂ ਇਹ ਛੋਟੇ ਛੋਟੇ ਪੱਥਰ ਪਏ ਹੋਏ ਸੀ, ਉਹ ਚੁੱਕ ਕੇ ਲੈ ਕੇ ਆਏ, ਜਿਹੜੇ ਕਿ ਉਹਨਾਂ ਨੇ ਸਾਨੂੰ meseum ਦੇ ਵਿੱਚ ਦਿੱਤੇ ਤੇ ਅਸੀਂ ਇੱਥੇ ਲਾਏ ਵੀ ਹੋਏ ਨੇ।
ਤੇ ਮੈਮ ਜੇ ਹੋਰ ਗੱਲ ਕਰੀਏ ਵੰਡ ਦੀ ਲੈ ਕੇ, ਹੋਰ ਕੀ ਕੀ ਇਹਨਾਂ ਦਾ ਜਿਹੜਾ ਸਮਾਨ ਆ ਜਾਂ ਵੰਡ ਨੂੰ ਲੈ ਕੇ ਜਿਹੜਾ ਦਰਸਾਇਆ ਗਿਆ ਵਾ? ਅਸੀਂ ਦੇਖਿਆ ਬਾਹਰ ਫੋਟੋਆਂ ਬਹੁਤ ਸੋਹਣੀਆਂ ਪ੍ਰਕਾਸ਼ ਕੀਤੀ ਗਈਆਂ ਵਾ। ਅਸੀਂ ਦੇਖਿਆ ਕਿ ਜਿਹੜੀ ਸਵਰਨ ਕੌਰ ਮਾਤਾ ਜੀ ਆ, ਛੇਹਰਟੇ ਦੇ ਰਹਿਣ ਵਾਲੇ ਆ, ਛੇਹਰਟਾ ਸਟੇਸ਼ਨ ਤੇ ਕੋਟ ਖਾਸ ਰਹਿਣ ਵਾਲੇ ਆ, ਉਹ ਵੀ ਪਾਕਿਸਤਾਨੋਂ ਆਏ ਸੀ ਜਦੋਂ ਉਸ ਟਾਈਮ ਵੰਡ ਵੇਲੇ। ਅਸੀਂ ਦੇਖਿਆ ਉਹਨਾਂ ਦੀ ਵੀ ਪੁਰਾਣੀ ਫੋਟੋ ਲੱਗੀ ਹੈ ਬਲੈਕ ਐਂਡ ਵਾਈਟ 'ਚ, ਉਹ ਵੀ ਬੜੇ ਬਜ਼ੁਰਗ ਨੇ ਜਿਹੜੀਆਂ ਫੋਟੋਆਂ ਲੱਗੀਆਂ, ਬੜੀਆਂ ਵੇਖ ਕੇ ਮਨ ਭਾਵੁਕ ਹੋ ਜਾਂਦੀਆਂ ਨੇ, ਕਿਤੇ ਸਾਨੂੰ ਪੁਰਾਣੀ ਯਾਦ ਆ ਜਾਂਦੀ ਹੈ, ਸਾਡੇ ਬਜ਼ੁਰਗਾਂ ਦੀ ਦਾਦੀ ਜਾਂ ਸਾਡੇ ਪੜਦਾਦੀਆਂ ਦੀ ਯਾਦ ਆ ਜਾਂਦੀ ਹੈ।
ਬਿਲਕੁਲ, ਇਹ ਬਾਹਰ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ, ਇਹ ਸਾਰੇ partition ਸਰਵਾਈਵਰਸ ਹੀ ਨੇ, ਤੇ ਉਹਨਾਂ ਨੇ ਆਪ ਖਿਚਵਾਈਆਂ ਫੋਟੋਆਂ ਸਾਡੇ ਕੋਲ, ਕਿਉਂਕਿ ਉਹ ਇੰਨਾ ਜ਼ਿਆਦਾ ਯਾਦ ਕਰਦੇ ਆ ਉਹ ਵੇਲੇ ਨੂੰ ਕਿ ਜਦੋਂ ਸਾਡੇ ਨਾਲ ਗੱਲ ਕਰਦੇ ਆ ਤੇ ਉਹ ਬਹੁਤ ਹੀ ਜ਼ਿਆਦਾ ਭਾਵੁਕ ਹੁੰਦੇ ਆ। ਅਸੀਂ ਉਹਨਾਂ ਨਾਲ ਗੱਲ ਕਰਦੇ ਹੋਵਾਂਗੇ, ਸਾਨੂੰ ਬਹੁਤ ਟਾਈਮ ਲੱਗ ਜਾਂਦਾ ਇੰਟਰਵਿਊ ਕਰਦੇ, ਕਿਉਂਕਿ ਉਹ ਉਸ ਟਾਈਮ ਦੇ ਵਿੱਚ ਚਲੇ ਜਾਂਦੇ ਆ। ਉਹ ਕਹਿੰਦੇ ਕਿ ਜਦੋਂ ਅਸੀਂ ਸੌਂਦੇ ਹਾਂ ਰਾਤੀ, ਸਾਨੂੰ ਆਪਣਾ ਘਰ ਯਾਦ ਆਉਂਦਾ, ਸਾਨੂੰ ਆਪਣਾ ਉਹੀ ਘਰ ਯਾਦ ਆਉਂਦਾ ਹੈ ਜਿੱਥੇ ਅਸੀਂ ਆਪਣਾ ਬਚਪਨ ਕੱਢਿਆ, ਤੇ ਸਾਨੂੰ ਕਦੀ ਕਦੀ ਲੱਗਦਾ ਹੀ ਨਹੀਂ ਕਿ ਇਹ ਸਾਡਾ ਘਰ ਹੈ, ਸਾਡਾ ਘਰ ਤਾਂ ਪਿੱਛੇ ਛੁੱਟ ਗਿਆ। ਤੇ ਸਾਡੇ ਕੋਲ ਉਹਨਾਂ ਦੀਆਂ ਫੋਟੋਆਂ, ਉਹਨਾਂ ਨੇ ਆਪਣੀਆਂ ਜਿੱਦਾਂ ਪਤੀਲੇ ਲੈ ਕੇ ਆਏ ਨਾਲ ਚੁੱਕ ਕੇ, ਸਾਨੂੰ ਪਤੀਲੇ ਦਿੱਤੇ ਹੋਏ ਨੇ, ਆਪਣੇ ਪੁਰਾਣੇ ਕੱਪੜੇ ਦਿੱਤੇ ਹੋਏ ਨੇ, ਸੰਦੂਕ ਜਿਹੜੇ ਨਾਲ ਚੁੱਕ ਕੇ ਲੈ ਕੇ ਆਏ ਉਹ ਦਿੱਤੇ ਹੋਏ ਨੇ, ਹੋਰ ਆਪਣੀਆਂ ਕਿਤਾਬਾਂ ਦਿੱਤੀਆਂ, ਨਿੱਕੀਆਂ ਨਿੱਕੀਆਂ ਜਿਹੜੀਆਂ ਮੂਰਤੀਆਂ ਨਾਲ ਲੈ ਆਏ ਉਹ ਦਿੱਤੇ ਹੋਏ ਨੇ। ਕਈ ਲੋਕੀ ਉਸ ਟਾਈਮ 'ਤੇ ਸੋਚਦੇ ਸੀ ਕਿ ਚਲੋ ਪੈਸੇ ਨੱਪ ਕੇ ਚੱਲ ਜਾਂਦੇ ਹਾਂ ਦਰੱਖਤ ਦੇ ਥੱਲੇ, ਥੋੜ੍ਹੇ ਟਾਈਮ ਦੀ ਗੱਲ, ਵਾਪਸ ਆ ਜਾਵਾਂਗੇ।
ਨਹੀਂ ਹੈ।
ਤੇ ਉਹ ਸੰਦੂਕ ਨਾਲ ਚੁੱਕ ਕੇ ਲੈ ਆਏ ਖਾਲੀ ਪੈਸਿਆਂ ਵਾਲਾ, ਤੇ ਪੈਸੇ ਉੱਥੇ ਦੱਬ ਕੇ ਆ ਗਏ। ਜਦੋਂ ਪਤਾ ਲੱਗਾ ਕਿ ਇਹ ਤੇ ਕਦੀ ਹੋਣ ਹੀ ਨਹੀਂ ਵਾਲਾ, ਅਸੀਂ ਵਾਪਸ ਜਾਣਾ ਹੀ ਨਹੀਂ, ਫਿਰ ਉਹਨਾਂ ਦੀ ਜਿਹੜੀ ਹਾਲਤ ਸੀ ਇੱਥੇ ਥੋੜ੍ਹੀ ਉਹਨਾਂ ਨੂੰ ਮ ਆਪਣਾ ਸਾਹਮਣਾ ਕਰਨਾ ਪਿਆ ਗਰੀਬੀ ਦਾ, ਕਿਉਂਕਿ ਉਸ ਟਾਈਮ ਉੱਥੇ ਲੋਕੀ ਕਹਿੰਦੇ ਕਿ ਅਸੀਂ ਬੜੇ ਅਮੀਰ ਸੀ, ਸਾਡੇ ਕੋਲ ਇੰਨੇ ਘੋੜੇ ਹੁੰਦੇ ਸੀ, ਸਾਡੇ ਕੋਲ ਬਲਦ, ਸਾਡੇ ਕੋਲ ਇੰਨੀਆਂ ਗਾਵਾਂ ਹੁੰਦੀਆਂ ਸੀ, ਜ਼ਮੀਨਾਂ ਬੜੀਆਂ ਸੀ, ਅਸੀਂ ਕਿਤੇ ਕਣਕਾਂ ਲਾ ਕੇ ਆਏ ਹੋਏ ਸੀ। ਤੇ ਇੱਥੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹੁਣ ਤਾਂ ਅਸੀਂ ਵਾਪਸ ਨਹੀਂ ਜਾ ਪਾਉਣਾ, ਫਿਰ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਬੜੀ ਮੁਸ਼ਕਲਾਂ ਦੇ ਨਾਲ ਸਟਾਰਟ ਕੀਤਾ।
ਮੈਡਮ ਜੀ, ਐਮਐਨਐਸ ਵੀ ਜਦੋਂ ਅ, ਤੁਸੀਂ ਗੱਲ ਕਰਦੇ ਹੋ ਜਾਂ ਤੁਹਾਨੂੰ ਕਿਤੇ ਮਿਲਦੇ ਆ ਜਿਹੜੇ ਭਾਰਤ ਪਾਕਿਸਤਾਨ ਵੰਡ ਵੇਲੇ ਜਿਹੜੇ ਉੱਧਰੋਂ ਇੱਧਰ ਆਏ ਸੀ, ਜਦੋਂ ਤੁਹਾਨੂੰ ਆਪਣਾ ਵਾਕਿਆ ਸੁਣਾਉਂਦੇ ਆ, ਕਿ ਲੱਗਦਾ ਵੀ ਜਦੋਂ ਉਹ ਜਿਹੜੀ ਦਰਦਨਾਕ ਰਾਤ ਮੈਂ ਕਹਿ ਸਕਦਾ ਜਿਹੜਾ ਅ, ਜਦੋਂ ਦਿਨ ਸੀ, ਜਦੋਂ ਉੱਥੇ ਕਿਤੇ ਅਨਾਉਂਸਮੈਂਟ ਹੋਈ ਸੀ ਵੀ ਭਾਈ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਹੋ ਗਈ ਆ, ਜਿਹੜੇ ਸਰਦਾਰ ਨੇ ਉਹ ਵਾਪਸ punjab ਚੱਲ ਜਾਣ ਜਾਂ ਭਾਰਤ ਚੱਲ ਜਾਣ, ਬਾਕੀ ਜਿਹੜੇ ਮੁਸਲਮਾਨ ਨੇ ਉਹ ਪਾਕਿਸਤਾਨ ਆਉਣ। ਬੜੀ ਉਸ ਨੂੰ ਲੈ ਕੇ ਵੀ ਬੜੀ ਮਨ ਨੂੰ ਭਾਵੁਕ ਹੋ ਜਾਂਦਾ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬੜੇ ਅਮੀਰ ਹੁੰਦੇ ਸੀ ਲੋਕ ਉੱਥੋਂ ਦੇ, ਬੜੇ ਸਰਦਾਰ ਹੁੰਦੇ ਸੀ, ਤੇ ਉਹਨਾਂ ਦੀਆਂ ਹਵੇਲੀਆਂ ਸੀ, ਉਹਨਾਂ ਦੇ ਚੰਗੇ ਚੰਗੇ ਮਹਿਲ ਬਣੇ ਹੋਏ ਸੀ। ਪਰ ਜਦੋਂ ਇਸ ਤਰ੍ਹਾਂ ਦਾ ਵਾਕਿਆ ਸੁਣਦੇ ਨੇ, ਉੱਥੋਂ ਕਈ ਆਪਣੇ ਪਸ਼ੂ ਤੱਕ ਜਾਂ ਜਾਂ ਹੋਰ ਘਰ ਦਾ ਸਮਾਨ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਕਈ ਆਪਣੇ ਜਿਹੜੇ ਉਸ ਵਕਤ ਦੇ ਮਹਿੰਗੇ ਜਵਾਹਰਾਤ ਸੀ ਜਾਂ ਜਿਹੜੇ ਸੋਨੇ ਸੀ ਜਾਂ ਕਹਿ ਲਓ ਸਿੱਕੇ ਜਿਹੜੇ ਉਸ ਪੈਸੇ ਸੀ, ਉਹ ਤਾਂ ਉੱਥੇ ਦੱਬ ਕੇ ਆ ਗਏ ਸੀ ਵੀ ਸ਼ਾਇਦ ਅਸੀਂ ਵਾਪਸ ਆ ਜਾਵਾਂਗੇ। ਪਰ ਜਦੋਂ ਪਤਾ ਲੱਗਦਾ ਵੀ ਭਾਈ ਵੰਡ ਹੋ ਗਈ ਆ, ਹੁਣ ਤੇ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ ਵਾ, ਹੁਣ ਅਸੀਂ ਉੱਧਰ ਨਹੀਂ ਜਾ ਸਕਦੇ। ਉਸ ਟਾਈਮ ਦਾ ਜਿਹੜਾ ਵਾਕਿਆ ਸੁਣਾਉਂਦੇ ਨੇ, ਉਸ ਟਾਈਮ 'ਤੇ ਉਹਨਾਂ ਹਿਰਦੇ ਕਿੰਨੇ ਕੁ ਵਲੂਲੇ ਜਾਂਦੇ ਨੇ, ਕਿਉਂਕਿ ਉਹ ਜਿਹੜਾ ਮੈਂ ਕਹਿੰਦਾ ਦਰਦਨਾਕ ਸੀਨ ਸੀ ਜਦੋਂ ਅਨਾਊਂਸਮੈਂਟ ਹੁੰਦੀ ਆ, ਜਦੋਂ ਕਿ ਵਾਜੇ ਵਿੱਚ ਪਈ ਹਿੰਦੁਸਤਾਨ ਦੀ ਵੰਡ ਹੋ ਗਈ ਆ ਤੇ ਸਿੱਖ ਤੇ ਮੁਸਲਮਾਨਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਲੋਕ ਨੇ, ਵੱਖ-ਵੱਖ ਤਰ੍ਹਾਂ ਚੱਲ ਜਾਣ, ਉਸ ਟਾਈਮ ਦਾ ਕੀ ਵਾਕਿਆ ਦੱਸਦੇ ਨੇ?
ਅਸੀਂ ਜਦੋਂ ਲੋਕਾਂ ਨੂੰ ਇੰਟਰਵਿਊ ਕਰਨ ਜਾਈਦਾ ਜਾਂ ਲੋਕੀ ਸਾਡੇ ਕੋਲ, ਪਹਿਲਾਂ ਅਸੀਂ ਇੰਟਰਵਿਊ ਕਰਨ ਜਾਂਦੇ ਹੁੰਦੇ ਸੀ, ਹੁਣ ਲੋਕਾਂ ਨੂੰ meseum ਦਾ ਪਤਾ ਲੱਗਿਆ ਤੇ ਲੋਕੀ ਹੁਣ ਆਪ ਇੰਟਰਵਿਊ ਦੇਣ ਆਉਂਦੇ ਆ ਕਿ ਸਾਡੀ ਇੰਟਰਵਿਊ ਰੱਖੋ ਇੱਥੇ meseum ਦੇ ਵਿੱਚ। ਤੇ ਉਹਨਾਂ ਨੂੰ ਅਸੀਂ ਸੁਣਦੇ ਸੁਣਦੇ ਜਦੋਂ ਉਹ ਆਪਣੀ ਕੋਈ ਸਟੋਰੀ ਸੁਣਾਉਂਦੇ ਆ ਤੇ ਪਹਿਲਾਂ ਤੇ ਉਹ ਵੀ ਉੱਥੇ ਚੱਲ ਜਾਂਦੇ ਆ, ਪਰ ਪੁਰਾਣੇ ਸਮੇਂ ਦੇ ਵਿੱਚ ਅਸੀਂ ਵੀ ਉਹਨਾਂ ਦੇ ਨਾਲ ਹੀ ਪੁਰਾਣੇ ਸਮੇਂ ਚਲੇ ਜਾਈਦਾ। ਤੇ ਵੇਖੋ, ਜਦੋਂ ਕੋਈ ਆਪਣਾ ਘਰ ਛੱਡਣਾ ਤੇ ਈਜ਼ੀ ਹੈ ਨਹੀਂ। ਜਦੋਂ ਆਪ ਸੋਚਦੇ ਆ ਕਿ ਜੀ ਅਸੀਂ ਆਪਣੀ ਮਿਹਨਤ ਨਾਲ, ਸਾਡੇ ਪੇਰੈਂਟਸ ਨੇ ਆਪਣੀ ਮਿਹਨਤ ਨਾਲ ਘਰ ਬਣਾਇਆ, ਉਹ ਉਹਨਾਂ ਨੂੰ ਛੱਡਣਾ ਪੈ ਗਿਆ। ਇੰਨੀਆਂ ਇੰਨੀਆਂ ਜ਼ਮੀਨਾਂ ਹੁੰਦੀਆਂ ਸੀ, ਉਹਨਾਂ ਨੂੰ ਛੱਡਣੀਆਂ ਪੈ ਗਈਆਂ। ਇੱਥੇ ਆ ਕੇ ਉਹ ਰੋਟੀ ਰੋਟੀ ਲਈ ਮੁਹਤਾਜ ਹੋ ਗਏ ਤੇ ਉਹ ਯਾਦ ਕਰਕੇ ਆਫ ਕੋਰਸ ਭਾਵੁਕ ਹੁੰਦੇ ਆ ਬਹੁਤ ਜ਼ਿਆਦਾ, ਤੇ ਉਹਨਾਂ ਦੇ ਨਾਲ ਅਸੀਂ ਵੀ ਭਾਵੁਕ ਹੁੰਦੇ ਹਾਂ, ਕਿਉਂਕਿ ਉਹ ਚੀਜ਼ਾਂ ਨੂੰ ਸੁਣਨਾ, ਕਿਉਂਕਿ ਸਾ- ਅਸੀਂ ਵੀ ਸਾਰੇ ਵੰਡ ਦੇ ਪਰਿਵਾਰਾਂ ਚੋਂ ਹੀ ਆ। ਉਹ ਚੀਜ਼ਾਂ ਨੂੰ ਅਸੀਂ ਬਚਪਨ ਤੋਂ ਸੁਣਿਆ ਤੇ ਜਦੋਂ ਅਸੀਂ ਉਹਨਾਂ ਦੀਆਂ ਯਾਦਾਂ ਸੁਣੀਦੀਆਂ ਤੇ ਅਸੀਂ ਬਹੁਤ ਜ਼ਿਆਦਾ ਨਾਲ ਉਹਨਾਂ ਦੇ ਵੀ ਭਾਵੁਕ ਹੋ ਜਾਈਦਾ, ਤੇ ਉਹਨਾਂ ਦਾ ਤਾਂ ਪੁੱਛੋ ਤੁਸੀਂ ਕੁਛ ਨਾ।
ਕੀ ਲੱਗਦਾ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ, ਉਸ ਵਕਤ ਕੋਈ ਉਹਨਾਂ ਦੇ ਭੈਣ ਭਰਾ ਉੱਥੋਂ ਰਹਿ ਗਏ ਸੀ ਜਾਂ ਉਸ ਵੇਲੇ ਕੋਈ ਯਾਰ ਦੋਸਤ, ਕੋਈ ਸਹੇਲੀ ਰਹਿ ਗਈ ਹੋਊਗੀ, ਅੱਜ ਵੀ ਕਿਤੇ ਯਾਦ ਹੋਊਗੀ ਬਚਪਨ ਦੀਆਂ ਜਦੋਂ ਗੱਲਾਂ ਚੇਤੇ ਆਉਂਦੀਆਂ ਨੇ ਵੀ ਸਾਡੇ ਨਾਲ ਕਿਤੇ ਉਹ ਖੇਡਦੇ ਹੁੰਦੇ ਸੀ, ਉਦੋਂ ਭਾਈਚਾਰਾ ਸਾਂਝ ਇਕੱਠਾ ਸੀ, ਉਦੋਂ ਨਹੀਂ ਸੀ ਹੁੰਦਾ ਵੀ ਜਾਤ ਪਾਤ ਨੂੰ ਲੈ ਕੇ ਵੀ ਇਹ ਹਿੰਦੂ ਆ ਜਾਂ ਇਹ ਮੁਸਲਮਾਨ ਜਾਂ ਸਿੱਖ ਆ। ਪਰ ਜਦੋਂ ਚੀਜ਼ਾਂ ਹੋਈਆਂ, ਅੱਜ ਉਹ ਜਵਾਨ ਹੋ ਗਏ ਨੇ, ਬੁਢਾਪੇ 'ਚ ਆ ਗਏ ਨੇ, ਅੱਜ ਵੀ ਕਿਤੇ ਆਪਣਾ ਜਿਹੜਾ ਬਚਪਨ ਹੈ ਉਹ ਯਾਦ ਕਰਦੇ ਨੇ ਵੀ ਮੈਂ ਕਿਸੇ ਦੀ ਹਵੇਲੀ 'ਚ ਖੇਡਦੇ ਹੁੰਦੇ ਸੀ, ਅਸੀਂ ਇੱਕੋ ਜਗ੍ਹਾ ਰੋਟੀ ਪਾਣੀ ਖਾਂਦੇ ਸੀ। ਆਹ ਗੱਲਾਂ ਕਦੀ ਚੇਤੇ ਕਰਦੇ ਨੇ ਸਾਡੀਆਂ?
ਬਿਲਕੁਲ, ਬਹੁਤ ਗੱਲਾਂ ਚੇਤੇ ਕਰਦੇ। ਜੋ- ਜਦੋਂ ਅਸੀਂ ਉਹਨਾਂ ਨੂੰ ਇੰਟਰਵਿਊ ਕਰੀਦਾ ਤੇ ਅਸੀਂ ਪੁੱਛੀਦਾ ਉਹਨਾਂ ਨੂੰ ਕਿ ਤੁਸੀਂ ਆਪਣੇ ਬਚਪਨ ਬਾਰੇ ਦੱਸੋ ਸਾਨੂੰ, ਤੇ ਬਚਪਨ ਦੇ ਵਿੱਚ ਦੱਸਦੇ ਦੱਸਦੇ ਉਹ ਬੜੇ ਭਾਵੁਕ ਹੋ ਜਾਂਦੇ ਆ ਕਿ ਮੇਰਾ ਤੇ ਉਹ ਵਾਲਾ ਦੋਸਤ ਹੁੰਦਾ ਸੀ, ਅਸੀਂ ਤੇ ਉਹਨਾਂ ਦੇ ਘਰ ਜਾਈਦਾ ਸੀ, ਉਹਦੀ ਤੇ ਮੰਮੀ ਮੈਨੂੰ ਬੜਾ ਪਿਆਰ ਕਰਦੇ ਸੀ, ਅਸੀਂ ਵਿਆਹ ਸ਼ਾਦੀਆਂ ਤੇ ਜਾਈਦਾ ਸੀ ਇਕੱਠੇ, ਅਸੀਂ ਉੱਥੇ ਜਾ ਕੇ ਇਕੱਠੇ ਖਾਈਦਾ ਸੀ, ਉਹਨਾਂ ਦੇ ਘਰੋਂ ਭਾਜੀ ਸਾਡੇ ਘਰ ਬੜੀ ਆਉਂਦੀ ਹੁੰਦੀ ਸੀ, ਸਾਡੇ ਘਰੋਂ ਉਹਨਾਂ ਘਰ ਭਾਜੀ ਬੜੀ ਜਾਂਦੀ ਸੀ। ਸਾਡੇ ਕੋਲ ਕਈ ਹਲੇ ਚਿੱਠੀਆਂ ਵੀ ਇੱਥੇ ਪਈਆਂ ਕਿ ਲੋਕਾਂ ਨੇ ਆਪਣੇ ਦੋਸਤਾਂ ਨੂੰ ਲਿਖੀਆਂ ਹੋਈਆਂ ਜਾਂ ਉੱਧਰੋਂ ਇੱਧਰੋਂ ਆਈਆਂ ਸੀ ਕਿ ਹੁਣ ਇਹ ਵੰਡ ਹੋ ਗਈ ਹੈ ਤੇ ਮੈਂ ਤੈਨੂੰ ਬਹੁਤ ਯਾਦ ਕਰਦਾ, ਮੇਰਾ ਕੋਈ ਦੋਸਤ ਨਹੀਂ ਰਹਿ ਗਿਆ ਇੱਥੇ, ਜਿਹੜਾ ਇੱਕ ਤੂੰ ਦੋਸਤ ਸੀਗਾ, ਮੇਰਾ ਭਰਾ ਸੀ, ਤੁਸੀਂ ਤੂੰ ਉੱਥੇ ਚਲਾ ਗਿਆ ਤੇ ਮੇਰਾ ਹੁਣ ਆਪਣਾ ਇੱਥੇ ਜੀਅ ਨਹੀਂ ਲੱਗਦਾ।
ਮੈਮ ਇਸ ਤੋਂ ਵੀ ਜਿਹੜੀ ਹਮੇਸ਼ਾ ਅਸੀਂ ਦੇਖਦੇ ਫਿਲਮਾਂ ਵਿੱਚ ਖਾਸ ਕੇ ਜੋ ਵੰਡ ਦੀ ਜਿਹੜਾ ਸੀਨ ਦਿਖਾਇਆ ਜਾਂਦਾ ਗੱਡੀ ਵਾਲਾ, ਟ੍ਰੇਨ ਵਾਲਾ, ਇੱਕ ਲਾਸ਼ਾਂ ਦੀ ਭਰੀ ਟ੍ਰੇਨ ਇੱਧਰੋਂ ਜਾਂਦੀ ਆ, ਇੱਕ ਉੱਧਰੋਂ ਆਉਂਦੀ ਆ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੁੰਦੀ ਆ? ਉਹ 'ਚ ਕਈਆਂ ਦੇ ਸਾਡੇ ਭਰਾ ਜਿਹੜੇ ਨੇ, ਸਾਡੀਆਂ ਕਈ ਭੈਣਾਂ ਜਿਹੜੀਆਂ ਉਸ ਵਿੱਚ ਕਈ ਰਹਿ ਰਹਿੰਦੀਆਂ ਨੇ, ਕਈਆਂ ਦੇ ਸੁਹਾਗ ਵੀ ਉੱਤਰ ਜਾਂਦੇ ਨੇ, ਕਈਆਂ ਦੇ ਬੱਚੇ ਤੱਕ ਜਿਹੜੇ ਹੋ ਜਾਂਦੇ ਨੇ। ਉਹ ਜਦੋਂ ਤੁਹਾਨੂੰ ਆ ਕੇ ਦੱਸਦੇ ਨੇ ਭਾਵੁਕ ਜਿਹੜੇ ਸੀਨ ਦਾ ਵੀ ਜਿਹੜਾ ਅਸਲ 'ਚ ਜਿਹੜੀ ਕਹਾਣੀ ਬਤਾਈ ਗਈ ਆ ਵੀ ਜਿਹੜੀਆਂ ਦੋ ਟ੍ਰੇਨਾਂ ਜਿਹੜੀਆਂ ਇੱਕ ਪਾਕਿਸਤਾਨ ਆਉਂਦੀ, ਇੱਕ ਇੱਧਰੋਂ ਜਾਂਦੀ ਟ੍ਰੇਨ, ਉਹ ਲਾਸਟ ਟ੍ਰੇਨ ਸੀ, ਉਹਦਾ ਕੀ ਸੀਨ ਸੀ?
ਉਹ ਲੋਕੀ ਸਾਨੂੰ ਦੱਸਦੇ ਆ, ਕਿਉਂਕਿ ਉਹਨਾਂ ਨੇ ਵੀ ਕਈਆਂ ਨੇ ਉਹਨਾਂ ਦੀ ਹੱਡ ਬੀਤੀ ਹੈ, ਕਈਆਂ ਨੇ ਇਹ ਸਟੋਰੀ ਸੁਣੀ ਹੈ, ਤੇ ਉਹ ਦੱਸਦੇ ਆ ਕਿ ਇੱਦਾਂ ਇੱਕ ਟ੍ਰੇਨ ਗਈ ਤੇ ਇੱਕ ਟ੍ਰੇਨ ਆਈ ਤੇ ਉਹਦੇ ਵਿੱਚ ਸਿਰਫ ਇੱਕ ਜਿਹੜਾ ਟ੍ਰੇਨ ਦਾ ਡਰਾਈਵਰ ਸੀ ਉਹੀ ਬਚਿਆ, ਕਿਉਂਕਿ ਉਹ ਜਾ ਕੇ ਦੱਸੇਗਾ ਕਿ ਇਹ ਚੀਜ਼ ਹੋ ਗਈ ਹੈ। ਤੇ ਇੱਕ ਸਾਡੇ ਕੋਲ ਸਟੋਰੀ ਹੈਗੀ ਸੀ ਇਹਨਾਂ ਦੀ ਕਿ ਉੱਥੇ ਖੜ੍ਹੇ ਕੋਈ ਟੀ ਸੀ ਸੀਗੇ ਤੇ ਉੱਥੇ ਖੜ੍ਹੇ ਉਹਨਾਂ ਨੇ ਕਿਹਾ, ਇੰਨੀ ਸ਼ਾਂਤ ਟ੍ਰੇਨ ਕਿਉਂ ਆ ਰਹੀ ਹੈ? ਤੇ ਜਦੋਂ ਉਹਨਾਂ ਨੇ ਬੂਹਾ ਖੋਲ੍ਹਿਆ ਉਹਦਾ ਤੇ ਫਿਰ ਅੰਦਰੋਂ ਉਹ ਫਿਰ ਉਹ ਤੋਂ ਬਾਅਦ ਕਦੀ ਬੋਲੇ ਹੀ ਨਹੀਂ। ਉਹ ਉਸ ਤੋਂ ਬਾਅਦ ਕਦੀ ਬੋਲੇ ਹੀ ਨਹੀਂ ਕਿ ਇੰਨੀ ਡਿਪਰੈਸ਼ਨ 'ਚ ਚਲੇ ਗਏ ਕਿ ਮੈਂ ਕਹਿੰਦੇ ਮੈਂ ਭੁੱਲ ਹੀ ਨਹੀਂ ਸਕਦਾ। ਉਹਨਾਂ ਦੇ ਪਰਿਵਾਰ ਨੇ ਸਾਨੂੰ ਇੰਟਰਵਿਊ ਦਿੱਤਾ ਸੀ ਕਿ ਉਹ ਬਾਅਦ 'ਚ ਉਸ ਤੋਂ ਬਾਅਦ ਕਦੀ ਬੋਲੇ ਹੀ ਨਹੀਂ।
ਕੀ ਲੱਗਦਾ ਵੀ ਐਡਾ ਅ, ਵੱਡਾ ਸਦਮਾ ਜਿਹੜਾ ਲੱਗਾ ਉਹ ਸ਼ਾਇਦ ਉਹਨਾਂ ਦੇਖ ਕੇ, ਕਿਉਂਕਿ ਇਹ ਜਿਹੜੀ ਵੰਡ ਹੈ ਨਾ ਭੁੱਲਣ ਵਾਲੀ ਆ, ਚਾਹੇ ਸਮਾਂ ਜਿਹੜਾ ਲੰਘਦਾ, ਕਿੰਨੇ ਸਾਲ ਹੋ ਗਏ ਨੇ ਵੰਡ ਹੋਈ ਨੂੰ, ਪਰ ਅੱਜ ਵੀ ਅਸੀਂ ਦੇਖਿਆ ਜਦੋਂ ਅੰਦਰ ਜਾ ਕੇ ਕਿ ਸਾਡਾ ਵੀ ਕਿਤੇ ਅੱਜ ਮਨ ਜਿਹੜਾ ਉਹ ਭਾਵੁਕ ਹੋ ਗਿਆ, ਅੱਖਾਂ ਨਰਮ ਹੋ ਗਈਆਂ, ਅੰਦਰੋਂ ਹਿਰਦਾ ਵਲੂੰਧਰ ਗਿਆ ਕਿ ਉਸ ਵਕਤ ਸਾਡੇ ਜਿਹੜੇ ਬਜ਼ੁਰਗ ਨੇ, ਸਾਡੇ ਜਿਹੜੇ ਅ, ਉਸ ਟਾਈਮ ਤੇ ਸਾਡੇ ਦਾਦਾ ਪੜਦਾਦੇ ਹੋਣਗੇ, ਕਿਹੜੇ ਹਾਲਾਤਾਂ ਵਿੱਚ ਰਹੇ ਹੋਣਗੇ। ਅੱਜ ਵੀ ਸ਼ਾਇਦ ਮੈਨੂੰ ਯਾਦ ਹੈ, ਸਾਡੇ ਮਾਤਾ ਜੀ ਦੱਸਦੇ ਹੁੰਦੇ ਸੀ ਕਿ ਸਾਡੇ ਦਾਦੀ ਹੁਣੇ ਪਾਕਿਸਤਾਨ ਵੇਲੇ ਦੇ ਸੀ, ਜਦੋਂ ਇਸ ਤਰ੍ਹਾਂ ਦੀ ਅਨਾਊਂਸਮੈਂਟ ਹੋਈ ਵੀ ਭਾਈ ਅ, ਸਿੱਖ ਜਿਹੜੇ ਨੇ ਉਹ ਅ, ਲਹਿੰਦੇ ਚੜ੍ਹਦੇ ਪਾਸ- ਪਾਸੇ ਆਏ ਨੇ, ਜਿਹੜੇ ਦੂਸਰੇ ਨੇ ਉਹ ਪਰ ਉਹਨਾਂ ਦੇ ਜਿਹੜੇ ਯਾਰ ਦੋਸਤ ਸੀ, ਜਿਹੜੇ ਸੱਜਣ ਬੇਲੀ ਸੀ, ਲਾਸਟ ਵਾਰੀ ਕਹਿੰਦੇ ਬੜਾ ਰੋਏ ਮਨ ਨੂੰ ਲੈ ਕੇ, ਕਿਉਂਕਿ ਜਾਤਾਂ ਪਾਤਾਂ ਜਿਹੜੀਆਂ ਉੱਥੇ ਬਣਾਈਆਂ ਹੋਈਆਂ ਸੀ, ਪਹਿਲਾਂ ਕੋਈ ਜਾਤ ਪਾਤ ਨਹੀਂ ਸੀ, ਪਰ ਅੱਜ ਵੀ ਕਹਿੰਦੇ ਭਾਵੁਕ ਕਰਕੇ ਮਨ ਕਿਹਦਾ ਅੱਖਾਂ ਨਰਮ ਹੋ ਜਾਂਦੀਆਂ ਨੇ।
ਬਿਲਕੁਲ ਬਿਲਕੁਲ, ਲੋਕੀ ਤੇ ਬੜੇ ਭਾਵੁਕ ਹੁੰਦੇ ਆ ਸਾਡੇ ਕੋਲ ਆ ਕੇ ਦੱਸਦੇ ਆ ਕਿ ਮੇਰਾ ਮੇਰਾ ਉਹ ਵਾਲਾ ਦੋਸਤ ਹੁੰਦਾ ਸੀ, ਮੇਰਾ ਉਹ ਵਾਲਾ ਭਰਾ ਬਣਿਆ ਹੋਇਆ ਸੀ, ਮੇਰੀ ਮੰਮੀ ਦੀ ਭੈਣ ਬਣੀ ਸੀ, ਮੇਰੇ ਫਾਦਰ ਦਾ ਭਰਾ ਬਣਿਆ ਹੋਇਆ ਸੀ। ਤੇ ਜਦੋਂ ਉਹਨਾਂ ਨੂੰ ਆਪਣੇ ਘਰ ਛੱਡਣੇ ਪਏ ਤੇ ਜਦੋਂ ਉਹਨਾਂ ਨੂੰ ਬਾਏ ਕਰਨੀ ਪਈ ਤੇ ਉਹ ਬਹੁਤ ਔਖਾ ਸੀ, ਬਹੁਤ ਔਖਾ ਸੀ ਉਹਨਾਂ ਲਈ ਕਿ ਸਮਝ ਨਹੀਂ ਆਉਂਦਾ ਸੀ ਕਿ ਆਪਾਂ ਕਰੀਏ ਕੀ।
ਬੜਾ ਔਖਾ।
ਪਰਿਵਾਰਾਂ ਨੂੰ ਛੱਡਣਾ ਕੋਈ ਸੌਖਾ ਨਹੀਂ ਹੁੰਦਾ। ਤੇ ਉਸ ਟਾਈਮ ਤੇ ਉਹ ਪਰਿਵਾਰ ਹੀ ਬਣ ਗਏ ਸੀ ਆਪਸ ਦੇ ਵਿੱਚ। ਉਹ ਇੱਕਦਮ ਭਰਾਵਾਂ ਵਾਂਗੂ ਰਹਿੰਦੇ ਸੀ, ਭੈਣਾਂ ਭਰਾਵਾਂ ਵਾਂਗੂ ਰਹਿੰਦੇ ਸੀ। ਸਾਡੇ ਤੇ ਆਪਣੇ ਦਾਦਾ ਜੀ ਉੱਧਰੋਂ ਆਏ ਤੇ ਉਹ ਵੀ ਦੱਸਦੇ ਸੀ ਕਿ ਬੜੇ ਅਸੀਂ ਭੈਣਾਂ ਭਰਾਵਾਂ ਵਾਂਗੂ ਰਹੀਦਾ ਸੀ ਆਪਸ ਦੇ ਵਿੱਚ, ਤੇ ਉਹ ਚੀਜ਼ਾਂ ਨੂੰ ਛੱਡਣਾ ਸੌਖਾ ਨਹੀਂ ਸੀ।
ਤੇ ਮੈਂ ਬਿਲਕੁਲ।
ਲਾਸਟ ਬਾਏ ਬੋਲਣੀ ਸੌਖੀ ਨਹੀਂ ਹੁੰਦੀ।
ਤੇ ਮੈਨੂੰ ਇਸ ਤੋਂ ਵੀ ਸਰਕਾਰ ਦਾ ਕਿੰਨਾ ਕੁ ਵਧੀਆ ਉਪਰਾਲਾ ਵਾ, ਅਸੀਂ ਦੇਖਦੇ ਵੀ ਇੱਥੋਂ ਜਿਹੜੀਆਂ ਪੁਰਾਣੀਆਂ ਯਾਦਾਂ ਵਾ ਕਿ ਅੱਜ ਵੀ ਨਰਮ ਹੋ ਜਾਂਦੀਆਂ ਵੇਖ ਕੇ। ਸੈਲਾਨੀਆਂ ਦੀ ਗੱਲ ਕਰੀਏ, ਹਰ ਇੱਕ ਧਰਮ ਦੇ ਲੋਕ ਇੱਥੇ ਆਉਂਦੇ ਨੇ, ਚਾਹੇ ਮੁਸਲਮਾਨ ਸਾਡੇ ਭਰਾ ਨੇ, ਹਿੰਦੂ ਨੇ, ਅ, ਬਾਹਰੋਂ ਐਨ ਆਰ ਆਈ ਵੀਰ ਆਉਂਦੇ ਨੇ। ਅਸੀਂ ਦੇਖਦੇ ਵੀ ਲੋਕ ਅੰਦਰ ਵੇਖਦੇ ਨੇ ਆ ਕੇ, ਉਹ ਚੀਜ਼ਾਂ ਨੂੰ ਭਾਵੁਕ ਕਰਦੇ ਨੇ ਵੀ ਉਹ ਸਮਾਂ ਕਿੱਡਾ ਖਤਰਨਾਕ ਹੋਊਗਾ ਜਿਹੜਾ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਹੋਇਆ ਸੀ। ਅੱਜ ਚੜ੍ਹਦਾ punjab ਬਣ ਗਿਆ, ਲਹਿੰਦਾ punjab ਬਣ ਗਿਆ, ਪਰ ਲੋਕ ਅੱਜ ਵੀ ਸੋਚਦੇ ਨੇ ਵੀ ਜੇਕਰ ਵੰਡ ਨਾ ਹੁੰਦੀ, partition ਨਾ ਬਣਦਾ, ਤੇ ਅੱਜ ਚੜ੍ਹਦਾ punjab ਹੋਣਾ ਸੀ ਤੇ ਅੱਜ ਬਹੁਤ ਤਰੱਕੀਆਂ ਤੇ ਰਾਹਾਂ ਦੇ ਵੱਲ ਹੋਣਾ ਸੀ।
ਹਾਂਜੀ ਬਿਲਕੁਲ, ਲੋਕੀ ਯਾਦ ਤਾਂ ਕਰਦੇ ਹੀ ਹੈ ਕਿ ਇੱਕ ਹੁੰਦੇ, ਪਰ ਹੁਣ ਲੋਕੀ ਦੇਖੋ ਜਨਰੇਸ਼ਨ ਚੇਂਜ ਹੋ ਗਈਆਂ, ਹੁਣ ਲੋਕੀ ਵੀ ਅੱਗੇ ਵੱਧ ਚੁੱਕੇ ਨੇ। ਜਿਹੜੀਆਂ ਪੁਰਾਣੀਆਂ ਜਨਰੇਸ਼ਨ ਉਹ ਯਾਦ ਕਰਦੀ ਹੈ ਅੱਜ ਵੀ, ਬਟ ਹੁਣ ਨਿਊ ਜਨਰੇਸ਼ਨ ਹੈ ਜਿਹੜੀ ਉਹ ਚਾਹੁੰਦੀ ਹੈ ਕਿ ਬਸ ਇਹ ਚੀਜ਼ਾਂ ਦੁਬਾਰਾ ਵਾਪਰਨ ਨਾ। ਜਦੋਂ meseum 'ਚ ਆਉਂਦੇ ਆ ਤੇ meseum ਦੇ ਵਿੱਚ ਅਸੀਂ meseum ਨੂੰ ਇੱਕ ਕਿਤਾਬ ਦੀ ਤਰ੍ਹਾਂ ਬਣਾਇਆ। ਅਸੀਂ ਸਭ ਤੋਂ ਪਹਿਲਾਂ ਇੰਟਰੋਡਕਸ਼ਨ ਤੋਂ ਸਟਾਰਟ ਕਰਦੇ ਹਾਂ ਕਿ ਇਹ meseum ਅੰਮ੍ਰਿਤਸਰ ਦੇ ਵਿੱਚ ਕਿਉਂ ਬਣਿਆ। ਫਿਰ ਅਸੀਂ ਲਾਸਟ ਗੈਲਰੀ ਜਿਹੜੀ ਹੋਪ ਦੀ ਗੈਲਰੀ ਉੱਥੋਂ ਖਤਮ ਕਰਦੇ ਹਾਂ ਕਿ ਜਿਹੜੀਆਂ ਚੀਜ਼ਾਂ ਹੋ ਗਈਆਂ ਉਹ ਹੋ ਗਈਆਂ, ਇਹਨੂੰ ਦੁਬਾਰਾ ਨਾ ਰਿਪੀਟ ਕੀਤਾ ਜਾਵੇ, ਅਸੀਂ ਆਪਸ 'ਚ ਭੈਣਾਂ ਭਰਾਵਾਂ ਵਾਂਗੂ ਰਹੀਏ। ਇਹ meseum ਇੱਕ ਇੱਕ ਐਗਜ਼ਾਮਪਲ ਹੀ ਦਿੰਦਾ ਸਾਰਿਆਂ ਨੂੰ ਕਿ ਵੀ ਜੋ ਹੋ ਗਿਆ ਉਹ ਹੋ ਗਿਆ, ਹੁਣ ਅੱਗੇ ਅਸੀਂ ਭੈਣਾਂ ਭਰਾਵਾਂ ਵਾਂਗੂ ਰਹਿਣਾ, ਪਿਆਰ ਦੇ ਨਾਲ ਰਹਿਣਾ, ਸ਼ਾਂਤੀ ਦੇ ਨਾਲ ਰਹਿਣਾ। ਸੋ ਅਸੀਂ meseum ਨੂੰ ਉਮੀਦ ਦੇ ਨਾਲ ਖਤਮ ਕਰਦੇ ਕਿ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਾਰਾ ਕੁਝ ਠੀਕ ਰਹੇ।
ਤੇ ਮੈਨੂੰ ਇਸ ਮੈਮ ਜੀ ਅ, ਜੇ ਗੱਲ ਕਰੀ ਸਰਕਾਰ ਦਾ ਕਿੰਨਾ ਕੁ ਉਪਰਾਲਾ ਇਸ ਚੀਜ਼ ਨੂੰ ਲੈ ਕੇ ਹੈਗਾ ਵਾ, ਅ, ਬਿਲ- ਅਸੀਂ ਦੇਖਿਆ ਬਿਲਡਿੰਗ ਬਹੁਤ ਪੁਰਾਣੀ ਹੋ ਚੁੱਕੀ ਆ, ਕਿੰਨੇ ਕੁ ਦੇਖਭਾਲ ਨੂੰ ਲੈ ਕੇ ਜਿਹੜਾ ਧਿਆਨ ਰੱਖਿਆ ਜਾਂਦਾ ਵਾ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ?
ਹਾਂਜੀ, ਸਰਕਾਰ ਦੀ ਜਿਹੜੀ ਬਿਲਡਿੰਗ ਹੈ, ਇਹ ਸਰਕਾਰੀ ਬਿਲਡਿੰਗ ਹੈ। ਜਿਹੜੀ ਟਾਊਨ ਹਾਲ ਟਾਊਨ ਹਾਲ ਜਿਹੜਾ ਉੱਨੀ ਸੌ ਉੱਨੀ ਦੇ ਵਿੱਚ ਟਾਊਨ ਹਾਲ ਨੂੰ ਵੀ ਜਲਾਤਾ ਸੀ, ਇਹਦੀ ਵੀ ਬੜੀ ਇੱਕ ਸਟੋਰੀ ਹੈ ਕਿ ਉੱਨੀ ਸੌ ਉੱਨੀ ਦੇ ਵਿੱਚ ਇਹ ਬਿਲਡਿੰਗ ਜਿਹੜੀ ਸੀਗੀ ਇਹਨੂੰ ਵੀ ਅੱਗ ਲੱਗ ਗਈ ਸੀ, ਇਹ ਰਿਸਟੋਰ ਹੋਈ ਹੈ। ਤੇ ਸਰਕਾਰਾਂ ਨੇ ਹੀ ਸਾਰਾ ਕੁਝ ਕੀਤਾ ਜੋ ਬਾਅਦ 'ਚੋਂ ਰੈਸਟੋਰੇਸ਼ਨਸ ਕਰਵਾਈਆਂ। ਫਿਰ ਉਸ ਤੋਂ ਬਾਅਦ ਇਹ ਸਾਨੂੰ ਜਿਹੜਾ meseum ਦਿੱਤਾ, ਫਿਲਹਾਲ ਇਹ ਤੇ ਪ੍ਰਾਈਵੇਟ meseum ਹੈ, ਇਹ ਟਰਸਟ ਚਲਾ ਰਿਹਾ ਇੱਕ, ਬਟ ਇਹ ਜਿਹੜਾ ਸਰਕਾਰ ਨੇ ਇਹ ਜਗ੍ਹਾ ਜਿਹੜੀ ਸਰਕਾਰ ਨੇ ਦਿੱਤੀ ਜਿਹਦੇ ਉੱਤੇ meseum ਬਣਿਆ, ਸੋ ਅਸੀਂ ਬਹੁਤ ਥੈਂਕਫੁਲ ਹਾਂ ਸਰਕਾਰ ਦੇ ਕਿ ਜਿਨ੍ਹਾਂ ਨੇ ਸਾਨੂੰ ਜਗ੍ਹਾ ਦਿੱਤੀ ਤੇ ਲੋਕਾਂ ਨੂੰ ਐਕਸਪੀਰੀਅੰਸ ਕਰਾਉਣ ਦਾ ਮੌਕਾ ਦਿੱਤਾ ਕਿ ਇੱਕ ਇੰਨੀ ਵੱਡੀ ਘਟਨਾ ਨੂੰ ਲੋਕੀ ਆ ਕੇ ਦੇਖਣ ਤੇ ਆ ਕੇ ਐਕਸਪੀਰੀਅੰਸ ਕਰਨ।
ਅਸੀਂ ਦੇਖਿਆ ਮੈਮ ਅੰਦਰ ਨਾ ਕਈ ਘਰ ਨੇ ਜਿਹੜੇ ਬਣੇ ਜਿਹੇ ਵੀ ਅ, ਅੱਜ ਵੀ ਟੁੱਟੇ ਹੋਏ ਦਿਖਾਏ ਗਏ ਨੇ, ਸ਼ਾਇਦ ਉਹ ਲੱਗਦਾ ਵੀ ਉਸ ਟਾਈਮ ਦੇ ਵੰਡ ਵੇਲੇ ਘਰ ਸੀ ਜਿਹੜੇ ਉਸ ਟਾਈਮ ਤੇ ਪੱਥਰਾਬਾਜ਼ੀ ਹੋਈ ਜਾਂ ਇੱਟਬਾਜ਼ੀ ਚੱਲੀ ਸੀ, ਤੇ ਕਈ ਘਰ ਅੰਮ੍ਰਿਤਸਰ ਦੇ ਵੀ ਨਜ਼ਰ ਹੈਗੇ ਸੀ ਵਿੱਚ, ਕਈ ਅਹਿਮਦਾਬਾਦ ਜਾਂ ਫਿਰੋਜ਼ਪੁਰ ਸਾਈਡ ਦੇ ਵੀ ਹੈਗੇ ਸੀ, ਅੱਜ ਵੀ ਘਰ ਉਸੇ ਤਰ੍ਹਾਂ ਦਿਖਾਏ ਗਏ ਅੰਦਰ ਚੀਜ਼ ਨੂੰ ਲੈ ਕੇ।
ਹਾਂਜੀ, ਉਹ ਘਰ ਅਸੀਂ ਵਿਖਾਏ ਹੈ ਕਿ ਜਿਹੜੀ ਹਾਲਾਤ ਸੀ ਦੋਵੇਂ ਦੋਵੇਂ ਪਾਸੇ ਦੇ ਸੇਮ ਸੀ, ਅਗਰ ਇੱਧਰ ਵੀ ਨੁਕਸਾਨ ਸੀ ਤਾਂ ਨੁਕਸਾਨ ਉੱਧਰ ਵੀ ਸੀ। ਸੋ ਅਸੀਂ ਉਹ ਚੀਜ਼ ਨੂੰ ਦਿਖਾਇਆ ਹੋਇਆ ਅੰਦਰ।
ਠੀਕ ਹੈ ਮੈਮ, ਲਾਸਟ ਸਵਾਲ ਮੇਰਾ, ਖਾਸ ਕਰਕੇ ਅੰਮ੍ਰਿਤਸਰ ਦੇ ਲੋਕ ਨਹੀਂ, ਪੂਰੇ ਜਿਹੜੇ ਸੈਲਾਨੀ ਨੇ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਅ, ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ ਨੂੰ ਤੁਸੀਂ, ਅ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਤਾਂ ਇਹੀ ਕਹੂੰਗੀ ਕਿ ਪਲੀਜ਼ ਤੁਸੀਂ meseum ਦੇ ਵਿੱਚ ਆਓ ਤੇ meseum ਨੂੰ ਐਕਸਪੀਰੀਅੰਸ ਕਰੋ, ਕਿਉਂਕਿ ਉਹ meseum ਵੇਖਣ ਵਾਲਾ meseum ਹੈ। ਇਹ ਸਾਡੀ ਜਨਰੇਸ਼ਨਸ ਨੇ ਜੋ ਹੰਢਾਇਆ, ਜੋ ਸਾਡੇ ਪਿਛਲੇ ਲੋਕਾਂ ਨੇ ਹੰਢਾਇਆ, ਸਾਡੇ ਬਜ਼ੁਰਗਾਂ ਨੇ ਹੰਢਾਇਆ, ਇਹ meseum ਉਹਦੀ ਇੱਕ ਜਿੰਦੀ ਜਾਗਦੀ ਦਾਸਤਾਂ ਹੈਗੀ ਹੈ, ਉਹ ਆਪਣੀਆਂ ਕਹਾਣੀਆਂ ਦੱਸਦੀ ਹੈ। ਸੋ ਅਸੀਂ ਕਵਾਂਗੇ ਕਿ ਆਪਣੇ ਫੈਮਲੀਜ਼ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਜਿਹੜੇ ਛੋਟੇ ਬੱਚੇ ਉਹਨਾਂ ਨੂੰ partition ਦਾ ਨਹੀਂ ਪਤਾ, ਉਹਨਾਂ ਨੂੰ ਮੀਨਿੰਗ ਹੀ ਨਹੀਂ ਪਤਾ ਕਿ ਕੀ partition ਦਾ ਮਤਲਬ ਹੈ, ਸੋ ਉਹਨਾਂ ਨੂੰ ਲੈ ਕੇ ਆਉਣ ਤੇ ਉਹਨਾਂ ਨੂੰ ਐਕਸਪੀਰੀਅੰਸ ਕਰਾਉਣ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਜਿਹੜੇ ਸਾਡੇ ਬਜ਼ੁਰਗ ਸੀਗੇ ਉਹਨਾਂ ਨੇ ਕੀ ਹੰਢਾਇਆ ਤੇ partition ਦਾ ਮਤਲਬ ਕੀ ਹੈ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਇੱਥੋਂ ਦੇ ਜਿਹੜੇ ਕਿ ਮੈਨੇਜਰ ਨੇ ਮੈਡਮ ਰਾਜਵਿੰਦਰ ਜੀ। ਤੁਸੀਂ ਦੇਖਿਆ ਵੀ ਉਹਨਾਂ ਨੇ ਬੜੇ ਸਾਫ਼ ਤੇ ਬੜੇ ਤਰੀਕੇ ਨਾਲ ਸਮਝਾਇਆ ਵੀ partition ਜਿਹੜਾ meseum ਬਣਿਆ ਵਾ, ਇੱਥੋਂ ਦੀਆਂ ਜਿਹੜੀਆਂ ਦਿੱਖ ਜਿਹੜੀ ਦਿਖਾਈ ਗਈ ਆ, ਉਸ ਵੇਲੇ ਦਾ ਜਿਹੜਾ ਕਿ ਸਾਕਾ ਜਿਹੜਾ ਮੈਂ ਕਹਿ ਸਕਦਾ ਉੱਨੀ ਸੌ ਉਨਤਾਲੀ ਸੰਤਾਲੀ ਦਾ ਜਿਹੜਾ ਵੰਡ ਹੋਈ ਸੀ, ਅੱਜ ਵੀ ਕਿਤੇ ਫੋਟੋਆਂ ਦੇਖ ਕੇ, ਵੀਡੀਓ ਦੇਖ ਕੇ, ਜਿਹੜਾ ਸਾਡਾ ਸਮਾਨ ਦੇਖ ਕੇ ਮਨ ਭਾਵੁਕ ਹੋ ਜਾਂਦਾ। ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਸੁਨੇਹਾ ਦਿੱਤਾ ਵਾ ਵੀ ਇੱਥੇ ਵੱਧ ਚੜ੍ਹ ਕੇ ਆਉਣ ਤੇ ਕਿਸ ਦੇਖਣ ਆ ਕੇ ਸਾਡੀਆਂ ਅੱਜ ਵੀ ਪੁਰਾਣੀਆਂ ਬਜ਼ੁਰਗਾਂ ਦੀਆਂ ਜਿਹੜੀਆਂ ਇੱਥੇ ਜਿਹੜੀਆਂ ਦਾਸਤਾਂ, ਜਿਹੜੀਆਂ ਕਹਾਣੀਆਂ ਤੁਹਾਨੂੰ ਵੇਖਣ ਨੂੰ ਮਿਲ ਗਈਆਂ, ਜਿਹੜੀਆਂ ਤੁਸੀਂ ਅਕਸਰ ਫਿਲਮਾਂ ਵਿੱਚ ਦੇਖਦੇ ਹੋ, ਕਿਉਂਕਿ ਜ਼ਿੰਦਗੀ ਦੀ ਸੱਚ ਆ, ਜ਼ਿੰਦਗੀ ਦੀ ਅਸਲੀਅਤ ਜਿਹੜੀ ਤੁਹਾਨੂੰ ਇਸ meseum ਵਿੱਚ ਦੇਖਣ ਨੂੰ ਮਿਲੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।